ਤਸਵੀਰ ਬਠਿੰਡਾ ਬੱਸ ਅੱਡੇ ਦੀ ਹੈ, ਜਿੱਥੇ ਕਿ PRTC ਬੱਸ ਦੇ ਵਿੱਚ ਸੱਪ ਵੜ ਗਿਆ ਔਰ ਇਹ ਉਦੋਂ ਪਤਾ ਲੱਗਾ ਜਦੋਂ ਹੁਣ ਸਵੇਰ ਦੇ ਰੂਟ ਦੇ ਲਈ ਸਵਾਰੀਆਂ ਬੱਸ ਅੱਡੇ ਇਕੱਠੀਆਂ ਹੋਈਆਂ ਤੇ ਬੱਸ ਵਾਲਾ ਜਿਹੜਾ ਡਰਾਈਵਰ ਸੀਗਾ ਉਹ ਬੈਠਣ ਲੱਗਾ ਤੇ ਉਹਨੇ ਦੇਖਿਆ ਕਿ ਉਹਦੀ ਸੀਟ ਤੋਂ ਥੋੜਾ ਜਿਹਾ ਪਰਾਂ 4 ਤੋਂ 5 ਫੁੱਟ ਦਾ ਸੱਪ ਨਜ਼ਰ ਆ ਰਿਹਾ ਹੈ। ਫਿਰ ਕੀ ਸੀ, ਫਿਰ ਭਾਜੜਾਂ ਪੈ ਗਈਆਂ, ਬੱਸ ਵਾਲੇ ਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਸੱਪ ਨੂੰ ਬੱਸ ਚੋਂ ਬਾਹਰ ਕੱਢਿਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਇੰਜਣ ਖੋਲ ਕੇ ਸਾਰਾ ਪਾਸਾ ਆਸਾ ਛਾਣ ਕੇ ਫਿਰ ਕੱਢਿਆ ਗਿਆ। ਫਿਲਹਾਲ ਕੱਚੇ ਕਾਮੇ ਜਿਹੜੇ ਨੇ PRTC ਦੇ, ਉਹਨਾਂ ਨੇ ਦੱਸਿਆ ਕਿ ਬੱਸ ਰੂਟ ਲਈ ਜਾਣ ਦੇ ਲਈ ਖੜੀ ਸੀਗੀ ਤਾਂ ਅਚਾਨਕ ਡਰਾਈਵਰ ਵਾਲੀ ਸਾਈਡ ਦੇ ਉੱਪਰ 4-5 ਫੁੱਟ ਦਾ ਸੱਪ ਦਿਖਿਆ, ਜਿਸ ਤੋਂ ਬਾਅਦ ਡਰਾਈਵਰ ਨੇ ਛਾਲ ਮਾਰੀ ਤੇ ਮੌਕੇ ਦੇ ਉੱਤੇ ਲੋਕਾਂ ਨੂੰ ਬੁਲਾਇਆ ਤੇ ਪੂਰੀ ਬੱਸ ਦਾ ਪੁਰਜਾ ਖੋਲ ਕੇ ਜਿਹੜਾ ਚੈੱਕ ਕੀਤਾ ਗਿਆ। ਕਾਫੀ ਮੁਸ਼ੱਕਤ ਦੇ ਬਾਅਦ PRTC ਬੱਸ ਦੇ ਵਿੱਚੋਂ ਜਿਹੜਾ ਸੱਪ ਹੈ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸੱਪ ਨਹੀਂ ਮਿਲਿਆ। ਦੂਜੇ ਪਾਸੇ ਜਿਹੜਾ ਆ ਆਗੂਆਂ ਨੇ ਕਿਹਾ ਕਿ ਸਾਡੇ ਵੱਲੋਂ ਸੱਪ ਫੜਨ ਵਾਲੀ ਸੰਸਥਾ ਨੂੰ ਬੁਲਾਇਆ ਗਿਆ ਵੀ ਹੁਣ ਉਹ ਦੇਖੂਗੀ। ਪਰ ਇਹ ਬਰਸਾਤਾਂ ਦਾ ਮੌਸਮ ਹੈ, ਜੇ ਤੁਸੀਂ ਗੱਡੀ ਵੀ ਆਪਣੀ ਕਿਤੇ ਖੜੀ ਕਰਦੇ ਹੋ ਤਾਂ ਬਿਲਕੁਲ ਧਿਆਨ ਦੇ ਨਾਲ ਗੱਡੀ ਚੈੱਕ ਕਰਿਆ ਕਰੋ, ਕਿਉਂਕਿ ਕਈ ਵਾਰ ਗੱਡੀ ਤੁਸੀਂ ਖਿਲਾਰ ਦਿੰਦੇ ਹੋ ਤੇ ਉਸ ਗੱਡੀ ਦੇ ਵਿੱਚ ਇਦਾਂ ਦੇ ਜਾਨਵਰ ਵੜੇ ਹੁੰਦੇ ਆ ਤੇ ਨੁਕਸਾਨ ਹੋ ਜਾਂਦਾ ਹੈ। ਇਹ ਵੱਡੀ ਖਬਰ ਜਿਹੜੀ ਆ ਇਹ ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਸਰਕਾਰੀ ਬੱਸ ਯਾਨੀ ਕਿ PRTC ਬੱਸ ਹੈ, ਪੰਜਾਬ ਰੋਡਵੇਜ਼ ਦੀ ਬੱਸ ਹੈ, ਜਿੱਥੇ ਕਿ ਸੱਪ ਵੜ ਗਿਆ ਬੱਸ ਦੇ ਵਿੱਚ। ਬਰਸਾਤਾਂ ਦੇ ਵਿੱਚ ਸਾਨੂੰ ਅਕਸਰ ਇਦਾਂ ਦੀਆਂ ਜਿਹੜੀਆਂ ਨੇ ਉਹ ਵਾਰਦਾਤਾਂ ਵੇਖਣ ਨੂੰ ਮਿਲਦੀਆਂ ਨੇ, ਕਿਉਂਕਿ ਬਰਸਾਤਾਂ 'ਚ ਇਦਾਂ ਦੇ ਜਾਨਵਰ ਜਿਹੜੇ ਨੇ ਉਹ ਖੁੱਡਾਂ ਦੀ ਜਗ੍ਹਾ ਇਦਾਂ ਦੀਆਂ ਜਗ੍ਹਾ ਭਾਲਦੇ ਨੇ ਜਿਹੜੀਆਂ ਸੇਫ ਤੇ ਉਹਨਾਂ ਨੂੰ ਲੱਗਦਾ ਵੀ ਇੱਥੇ ਜਾ ਕੇ ਅਸੀਂ ਠੀਕ ਰਵਾਂਗੇ। ਸੋ ਕਈ ਵਾਰੀ ਗੱਡੀਆਂ ਦੇ ਵਿੱਚ, ਕਈ ਵਾਰੀ ਤੁਹਾਡੇ ਮੋਟਰਸਾਈਕਲ ਦੀ ਡਿੱਗੀ ਦੇ ਵਿੱਚ, ਇੱਥੋਂ ਤੱਕ ਕਿ ਬੜੀਆਂ ਖਬਰਾਂ ਇਹ ਵੀ ਆਈਆਂ ਨੇ ਕਿ ਜਿਨ੍ਹਾਂ ਦੇ ਪਖਾਨੇ ਯਾਨੀ ਟਾਇਲਟਸ ਬਾਹਰ ਹੁੰਦੀਆਂ ਨੇ, ਉਹਨਾਂ ਦੇ ਬਾਹਰ ਵੀ ਜਿਹੜਾ ਆ ਕਈ ਵਾਰ ਇਦਾਂ ਦੇ ਜਾਨਵਰ ਮਿਲਦੇ ਨੇ। ਸੋ ਧਿਆਨ ਦੇ ਨਾਲ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਆ। ਫਿਲਹਾਲ ਇਹ ਬਠਿੰਡਾ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਕਿ ਸੱਪ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਬੱਸ ਨੰਬਰ ਕਿੰਨੀ ਹੈ?
ਬਾਈ, ਬੋਨਟ ਚੱਕ ਕੇ ਦੇਖ ਲਓ ਕਿਤੇ ਇੰਜਨ ਦੇ ਨਾਲ।
ਹੋਰ ਦੇਖੋ, ਸੱਪ ਵੜ ਗਿਆ ਬਾਈ।
ਨਾਲ ਵੇਖ ਓਏ, ਨਾਲ ਵੇਖ ਇੱਧਰ।
ਲੈਟ ਜਗਾ ਲਾ। ਉਹ ਦੋ ਸਵਾਰੀਆਂ ਖੜੀਆਂ, ਚੜਾ ਲਈ ਏਜੰਸੀ। ਬੱਸ ਨੰਬਰ ਕਿੰਨੀ ਹੈ ਤੇਰੀ? ਬੱਸ ਨੰਬਰ ਕਿੰਨੀ ਹੈ?
ਬਾਈ, ਬੋਨਟ ਚੱਕ ਕੇ ਦੇਖ ਲਓ ਕਿਤੇ ਇੰਜਨ ਦੇ ਨਾਲ।
ਨਾਲ ਵੇਖ ਓਏ, ਨਾਲ ਵੇਖ ਇੱਧਰ ਨੂੰ। ਲੈਟ ਜਗਾ ਲਾ।
ਇਹ ਜੀ ਬੱਸ ਇੱਥੇ ਸਾਈਡ ਤੇ ਖੜੀ ਸੀਗੀ ਤੇ ਖੜੀ ਖੜੀ ਦੇ ਵਿੱਚ ਸੱਪ ਵੜ ਗਿਆ ਜੀ। ਹੁਣ ਤੇ ਭਾਲੀ ਜਾਂਦੇ ਆ, ਟੀਮ ਬੁਲਾਈ ਹੈ ਜੀ, ਦੇਖੋ ਹੁਣ ਕੀ ਬਣਦਾ ਹੈ। ਤੇ ਸਾਈਡ ਤੇ ਖੜੀ ਸੀ ਬੱਸ, ਇੱਕਦਮ ਜਦੋਂ ਦੇਖਿਆ, ਚਾਹ ਪੀ ਜਾਂਦੇ ਡਰਾਈਵਰ ਕੰਡਕਟਰ, ਦੇਖਿਆ ਤਾਂ ਡੈਸ਼ਬੋਰਡ ਦੇ ਉੱਤੇ ਸੱਪ ਫਿਰ ਰਿਹਾ ਸੀਗਾ ਜੀ।
ਸਵਾਰੀਆਂ ਸੀਗੀਆਂ ਵਾਪਸ?
ਨਹੀਂ, ਹਜੇ ਬੱਸ ਖਾਲੀ ਕਾਊਂਟਰ ਤੇ ਹਜੇ ਲੱਗਣੀ ਸੀਗੀ। 3 ਤੋਂ 4 ਫੁੱਟ ਦਾ ਸੱਪ ਹੈਗਾ ਜਿਹੜਾ ਵਿੱਚ ਹਜੇ ਭਾਲ ਰਹੇ ਆ ਜੀ, ਹਜੇ ਤੱਕ ਲੱਭੇ।
ਕਿਵੇਂ ਲੱਗਿਆ ਹੈਗਾ ਡਰਾਈਵਰ ਨੂੰ ਪਤਾ ਲੱਗਿਆ?
ਡਰਾਈਵਰ ਨੂੰ ਪਤਾ ਲੱਗਿਆ ਜੀ, ਡਰਾਈਵਰ ਦੀ ਮੁਸਤੈਦੀ ਨਾਲ ਇਹ ਜਿਹੜਾ ਪਤਾ ਲੱਗਿਆ ਕਿ ਨਹੀਂ ਤਾਂ ਮਤਲਬ ਹੋ ਸਕਦਾ ਇਸ ਸਵਾਰੀਆਂ ਦਾ ਵੀ ਕੋਈ ਨੁਕਸਾਨ ਹੋ ਸਕਦਾ ਸੀਗਾ।
ਕਿੰਨੇ ਕੁ ਫੁੱਟ ਦਾ ਲੰਬਾ ਹੈਗਾ ਕੋਈ?
ਹਾਂਜੀ?
ਕਿੰਨੇ ਕੁ ਲੰਬਾਈ ਉਹਦੀ?
4 ਫੁੱਟ ਤੱਕ ਤਕਰੀਬਨ ਹੈਗਾ ਜੀ, 3 ਤੋਂ 4 ਫੁੱਟ ਦੇ ਵਿਚਕਾਰ ਜਿਹੜੀ ਇਹਦੀ ਲੰਬਾਈ ਹੈਗੀ ਤੇ ਤਾਰਾਂ ਦੇ ਵਿੱਚ ਇੱਕ ਵਾਰ ਹੁਣ ਵਿੱਚ ਲੁੱਕ ਗਿਆ ਹੈਗਾ। ਹੁਣ ਦੇਖ ਰਹੇ ਹਾਂ ਜੀ, ਕਰ ਰਹੇ ਹਾਂ ਪੜਤਾਲ।